ਖਿੱਚ ਕੇ ਲਾਈ, ਚੈਨੀ ਲਾਈ ਦੀ ਕਿ ਕੱਟੀ ਆ?
ਨਹੀਂ ਜੀ, ਪਤਾ ਹੀ ਨਹੀਂ ਲੱਗਾ ਜੀ ਮੈਨੂੰ, ਪਤਾ ਹੀ ਨਹੀਂ
ਆ ਕੱਟੀ ਹੋ ਬਾਈ, ਆ ਦੇਖੋ ਗਲ ਦੇ ਨਾਲ ਲੱਗੀ ਹੋਈ ਸੀ, ਕੱਟੀ ਹੋ ਆ।
ਕੱਟੀ ਹੋਇਆ।
ਲੱਗਾ ਮੈਨੂੰ। ਹਾਂਜੀ, ਉਹ ਕਹਿੰਦੇ ਸਾਈਡ ਤੇ ਹੋ ਜਾ, ਮੈਨੂੰ ਉਲਟੀ
ਕੱਟੀ ਉਹ ਵੀ ਗਲ ਨਾਲ ਦੇਖੀ ਉਹਨੀ ਲਾਈ ਉਹ।
ਇੱਕ ਬਾਲੀ ਹੈਗੀ ਜੀ, ਇੱਕ ਲਾਤੀ ਹੈ।
ਆਉਂਦੀ ਆ।
ਅੱਛਾ, ਇੱਕ ਵਾਲੀ ਹੈਗੀ, ਇੱਕ ਲਾਤੀ ਆ।
ਹਾਂਜੀ, ਆਹ ਹੈਗੀ ਆ ਜੀ।
ਆਹ ਹੈਗੀ।
ਇਹਦੇ ਨਾਲ ਦੀ ਵਾਲੀ ਸੀ ਜੀ।
ਹਾਂਜੀ, ਆਹ ਹੈਗੀ ਆ ਜੀ। ਇੱਧਰ ਤਾਕੀ ਸਾਈਡ ਬੈਠੀ ਸੀਗੀ ਮੈਂ, ਉਹ ਕਹਿੰਦੀ ਮੈਨੂੰ ਉਲਟੀ ਆਉਂਦੀ, ਮੈਨੂੰ ਗੱਭੇ ਨੂੰ ਇੱਧਰ ਨੂੰ ਸਾਈਡ ਤੇ ਹੋ ਜਾਂਦਾ।
ਅੱਛਾ, ਠੀਕ ਹੈ। ਤੁਸੀਂ ਮਤਲਬ ਖੱਬੇ ਪਾਸੇ ਬੈਠੇ ਤਾਂ ਇਸ ਕੰਨ ਦੀ ਲਾ ਲਈ, ਸੱਜੇ ਕੰਨ ਦੀ ਲਾ ਲਈ।
ਹਾਂਜੀ, ਤਾਕੀ ਵਾਲੀ ਸਾਈਡ ਬੈਠੀ ਸੀਗੀ। ਹਾਂਜੀ।
ਭਾਈ ਇਹ ਇੱਥੇ ਖੜੇ ਸੀਗੇ, ਮੈਂ ਕਿ ਪੁੱਛ ਲਿਆ, ਮੈਂ ਕਿਹਾ ਕਿੱਥੇ? ਇਹਨਾਂ ਨੇ ਪੁੱਛਿਆ ਮੈਨੂੰ, ਭਾਜੀ ਮੈਂ ਰੋਪੜ ਜਾਣਾ ਆ। ਮੈਂ ਕਿਹਾ ਆਂਟੀ ਇੱਧਰੋਂ ਬੱਸ ਨਹੀਂ ਰੁਕਦੀ, ਤੁਸੀਂ ਉਹ ਖੁੰਝੇ ਖੜ੍ਹ ਜਾਓ, ਉੱਥੇ ਹੱਥ ਦੇ ਦਿਓ, ਰੁਕ ਜਾਣੀ ਆ। ਜਦ ਇਹ ਉਹ ਖੁੰਝੇ ਚਲੇ ਗਏ, ਜਦ ਵੀ ਇਹਨਾਂ ਨੂੰ ਹੋਸ਼ ਨਹੀਂ ਸੀ, ਪਤਾ ਨਹੀਂ ਸੀਗਾ ਵੀ ਬਾਲੀ ਲਾਈ ਹੋ ਆ। ਪਰ ਜਦ ਉੱਥੇ ਜਦ ਇਹ ਰੋਣ ਲੱਗ ਪਏ ਨਾ, ਬਾਲੀ ਨੂੰ ਹੱਥ ਮਾਰਿਆ ਇਹਨਾਂ ਨੇ, ਫਿਰ ਦੇਖਣ ਲੱਗ ਪਏ ਵੀ ਮੇਰੀ ਚੈਨੀ ਵੀ ਹੈ ਨਹੀਂ। ਇੱਕ ਬਾਲੀ ਤਾਂ ਚਲੋ ਗਿਰ ਜੂਗੀ, ਲੇਕਿਨ ਚੈਨੀ ਕਿੱਦਾਂ? ਦੋ ਚੀਜ਼ਾਂ ਇੱਕ ਇਕੱਠੀ ਗਿਰ ਨਹੀਂ ਸਕਦੀ।
ਇਹ ਹੋਣਗੀਆਂ ਲੇਡੀਜ਼ ਹੋ ਜਨ ਔਰਤਾਂ।
ਉਹ ਔਰਤ ਇੱਕ ਤਾਂ ਬੁੜੀ ਚੰਗੀ ਸਿਆਣੀ ਆ ਜੀ, ਇੱਕ ਹੈਗੀ ਆ ਜਿੱਦਾਂ ਵਹੁਟੀ ਜੀ ਲੱਗਦੀ ਹੈ, ਬਹੁਤੀ ਬਹੁਤੀ ਉਮਰ ਨਹੀਂ ਜੀ ਹੈਗੀ।
ਤੁਸੀਂ ਕਹਿੰਦੇ ਬੁੜੀ ਸਿਆਣੀ ਪਰ ਸਿਆਣੇ ਕੰਮ ਨਹੀਂ ਉਹਦੇ।
ਹਾਂਜੀ, ਬੁੜੀ ਸਿਆਣੀ ਆ ਜੀ, ਨਾਲ ਉਹ ਜਿਹੜੀ ਹੈਗੀ ਉਹ।
ਸਿਆਣੀ ਹੈਗੇ, ਸਿਆਣੇ ਕੰਮ ਨਹੀਂ ਉਹਦੇ।
ਨਹੀਂ ਜੀ।
ਤੇ ਪੰਜਾਬੀ ਬੋਲਦੀਆਂ ਸੀ ਕੋਈ ਭਾਸ਼ਾ ਜਿੱਦਾਂ ਦੁਆਬੇ ਦੀ, ਮਾਝੇ ਦੀ ਕਿ ਮਾਲਵੇ ਦੀ?
ਹਾਂਜੀ, ਪੰਜਾਬੀ ਬੋਲਦੇ ਸੀ। ਨਹੀਂ ਨਹੀਂ, ਇੱਧਰਲੀ ਪੰਜਾਬੀ ਬੋਲਦੇ ਸੀਗੇ ਜੀ।
ਆਪਣੇ ਦੁਆਬੇ ਏਰੀਆ ਦੀ ਕੋਈ ਲੱਗਦਾ।
ਹਾਂਜੀ ਹਾਂ।
ਪਹਿਲਾਂ ਵੀ ਮੈਨੂੰ ਲੱਗਦਾ ਇਹ ਵਾਰਦਾਤ ਨੂੰ ਕਈ ਵਾਰ ਅੰਜਾਮ ਦਿੰਦੇ, ਪਹਿਲਾਂ ਵੀ ਇਹ ਘਟਨਾ ਸੁਣੀ ਸੀ, ਕਾਰ ਦੇ ਵਿੱਚ ਬਿਠਾਲ ਕੇ ਲੈ ਜਾਂਦੇ, ਸੁੰਨ ਕਰ ਦਿੰਦੇ ਬੰਦੇ ਨੂੰ, ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਰਿਹਾ। ਮੈਂ ਇੱਦਾਂ ਹੀ ਕਹਿੰਦੇ ਵੀ ਫਲਾਨੀ ਜਗ੍ਹਾ ਜਾਣਾ, ਪੁੱਛ ਕੇ ਬਿਠਾ ਲੈਂਦੇ ਆ ਨਾਲ ਕਈ ਵਾਰ ਇੱਦਾਂ।
ਜਿੱਥੇ ਬੰਦੇ ਨੇ ਜਾਣਾ ਕਹਿੰਦੇ ਅਸੀਂ ਵੀ ਉੱਥੇ ਹੀ ਜਾਣਾ।
ਹਾਂਜੀ, ਉੱਥੇ ਹੀ ਕਹਿ ਦਿੰਦੇ ਵੀ ਜਿੱਦਾਂ ਮਾਤਾ ਨੇ ਕਹਿ ਤਾ ਵੀ ਮੈਂ ਨਾਲਾਗੜ੍ਹ ਜਾਣਾ ਹੈ, ਤੇ ਇਹਨੇ ਵੀ ਕਹਿ ਤਾ ਵੀ ਮੈਂ ਨਾਲਾਗੜ੍ਹ ਜਾਣਾ ਹੈ ਜੀ, ਆ ਜਾਓ ਉੱਥੇ ਛੱਡ ਦਿੰਦੇ।
ਜੇ ਮਾਤਾ ਕਹਿੰਦੀ ਗੜ੍ਹ ਸ਼ੰਕਰ ਜਾਣਾ, ਫਿਰ ਉਹਨੇ ਵੀ ਗੜ੍ਹ ਸ਼ੰਕਰ।
ਉਹਨੇ ਵੀ ਗੜ੍ਹਸ਼ੰਕਰ ਕਹਿ ਦੇਣਾ ਸੀ ਜੀ।
ਚੋਰਾਂ ਦੇ ਹੌਸਲੇ ਬਹੁਤ ਬੁਲੰਦ ਨੇ, ਛੱਡਦੇ ਨਹੀਂ ਰਾਹ ਜਾਂਦੇ ਵਿਅਕਤੀ ਤੇ ਕੋਈ ਸੁੰਨਾ ਘਰ ਮੀਆਂ। ਕਹਿੰਦੇ ਜਦੋਂ ਇਨਸਾਨੀਅਤ ਮਰ ਜਾਂਦੀ ਹੈ ਉਦੋਂ ਇਉਂ ਪ੍ਰਤੀਤ ਹੁੰਦਾ ਕਿ ਦੁਨੀਆ ਹੀ ਗਈ ਹੈ ਮਰਨੀ ਆ, ਦੁਨੀਆ ਹੀ ਗਈ ਹੈ ਮਰਨੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ, ਮਹਿੰਦੀਪੁਰ ਬਾਈਪਾਸ ਤੇ ਮੌਜੂਦ ਹਾਂ ਔਰ ਇੱਥੇ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸੱਚੀਓ ਹੈਰਾਨ ਕਰ ਦਿੱਤਾ। ਮੇਰੇ ਪਿੱਛੇ ਬਜ਼ੁਰਗ ਮਾਤਾ ਜੀ ਬੈਠੇ ਨੇ, ਇਹਨਾਂ ਨੂੰ ਬੱਸ ਅੱਡੇ ਤੋਂ ਇੱਕ ਕਾਰ ਵਿੱਚ ਦੋ ਔਰਤਾਂ ਤੇ ਇੱਕ ਜਿਹੜਾ ਇਹ ਦੱਸਦੇ ਆ, ਇਹਨਾਂ ਦੇ ਕਹਿਣ ਦੇ ਮੁਤਾਬਕ ਬੰਦਾ ਗੱਡੀ ਚਲਾ ਰਿਹਾ ਸੀ, ਉਹ ਗੱਡੀ 'ਚ Lift ਦਿੰਦੇ ਆ, ਗੱਡੀ Lift ਦਿੰਦੇ ਆ। ਇਹਨਾਂ ਨੂੰ ਪੁੱਛਦੇ ਤੁਸੀਂ ਕਿੱਥੇ ਜਾਣਾ, ਕਹਿੰਦੇ ਨਾਲਾਗੜ੍ਹ, ਤੇ ਉਹ ਕਹਿੰਦੇ ਅਸੀਂ ਵੀ ਨਾਲਾਗੜ੍ਹ ਜਾਣਾ, ਆਓ ਸਾਡੇ ਨਾਲ ਬਹਿ ਜਾਓ, ਬਾਰਿਸ਼ ਹੋ ਰਹੀ ਹੈ। ਬਹਿਲਾ ਫੁਸਲਾ ਕੇ ਪੁਚਕਾਰ ਕੇ ਇਹਨਾਂ ਨੂੰ ਗੱਡੀ 'ਚ ਬਿਠਾਉਂਦੇ ਆ ਔਰ hypnotized ਇਹਨਾਂ ਨੂੰ ਕਰ ਦਿੰਦੇ ਆ, ਜੋ ਜਿੰਨੀ ਗੱਲ ਮੈਨੂੰ ਸਮਝ ਲੱਗੀ ਆ। ਮਤਲਬ hypnotized ਇਹ ਹੁੰਦਾ ਕਿ ਬੰਦਾ ਆਪਣੀ ਕੰਸੰਟਰੇਸ਼ਨ ਗਵਾ ਬੈਠਦਾ, ਬੰਦਾ ਆਪਣਾ ਫੋਕਸ ਗਵਾ ਬੈਠਦਾ, ਬੰਦਾ ਇਮੈਜੀਨਰੀ ਵਰਲਡ 'ਚ ਚਲੇ ਜਾਂਦਾ, ਵੰਡਰਿੰਗ ਕਰਨ ਲੱਗ ਪੈਂਦਾ, ਮਤਲਬ ਖਾਬਾਂ ਖਿਆਲਾਂ ਵਿੱਚ ਚਲੇ ਜਾਂਦਾ, ਕਲਪਨਾ 'ਚ ਚਲੇ ਜਾਂਦਾ। ਔਰ ਉਹਨਾਂ ਨੇ ਇਹਨਾਂ ਦੇ ਨਾਲ ਜਿਹੜੀ ਆ ਘਟਨਾ ਨੂੰ ਅੰਜਾਮ ਦੇ ਦਿੱਤਾ, ਇੱਕ ਵਾਲੀ ਲਾ ਕੇ ਲੈ ਗਿਆ, ਚੈਨੀ ਲਾ ਕੇ ਲੈ ਗਿਆ। ਪੂਰੀ ਘਟਨਾ ਨੂੰ ਕਿਵੇਂ ਉਹਨਾਂ ਨੇ ਅੰਜਾਮ ਦਿੱਤਾ ਉਹ ਇਹਨਾਂ ਤੋਂ ਜਾਣਦੇ, ਪਰ ਤੁਸੀਂ ਸੁਚੇਤ ਰਹੋ, ਜੇਕਰ ਕੋਈ ਤੁਹਾਨੂੰ ਕਹਿੰਦਾ ਕਿ ਆਓ ਗੱਡੀ 'ਚ ਬਹਿ ਜਾਓ, ਆਪਣੇ ਆਪ ਕਹਿੰਦਾ ਜੇ ਤੁਸੀਂ ਕਿਸ ਤੋਂ Lift ਨਾ ਮੰਗੋ, ਕਿਉਂਕਿ ਬੱਸਾਂ ਦੀ ਸਰਵਿਸ ਹੈਗੀ ਆ, ਪਰ ਕਿਤੇ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਮੰਦਭਾਗੀ ਘਟਨਾ ਵਾਪਰ ਜਾਵੇ, ਉਹਦੇ ਨਾਲੋਂ ਤਾਂ ਚੰਗਾ ਥੋੜ੍ਹੀ ਦੇਰ ਵੇਟ ਕਰ ਲਓ, ਥੋੜ੍ਹੀ ਦੇਰ ਇੰਤਜ਼ਾਰ ਕਰ ਲਓ। ਔਰ ਇਹਨਾਂ ਨੂੰ ਉਹਨਾਂ ਨੇ ਆਪ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ, ਇਹਨਾਂ ਨੂੰ Lift ਦਿੱਤੀ। ਇਹਨਾਂ ਨੂੰ ਲੱਗਿਆ ਕਿ ਯਾਰ ਸ਼ਾਇਦ ਭਲੇ ਬੰਦੇ ਆ, ਸ਼ਾਇਦ ਚੰਗੇ ਬੰਦੇ ਆ, ਪਰ ਇਹਨਾਂ ਦਾ ਨੁਕਸਾਨ ਵੱਡਾ ਕਰ ਗਏ ਆ।
ਮਾਤਾ ਜੀ, ਕੀ ਨਾਮ ਕੀ ਜੀ ਤੁਹਾਡਾ?
ਮੇਰਾ ਨਾਂ ਜੀ ਬਲਵਿੰਦਰ ਕੌਰ।
ਇਹ ਘਟਨਾ ਤੁਹਾਡੇ ਨਾਲ ਬੱਸ ਅੱਡੇ ਤੇ ਹੋਈ ਹੈ ਜੀ?
ਬੱਸ ਅੱਡੇ ਤੋਂ ਮੈਨੂੰ ਬਿਠਾਇਆ ਜੀ ਉਹਨੇ ਬਾਹਰੋਂ ਬਾਹਰੋਂ ਉਹਨਾਂ ਨੇ।
ਤੁਸੀਂ ਹੱਥ ਦਿੱਤਾ ਗੱਡੀ ਨੂੰ ਕਿ ਉਹਨੇ ਜੀ?
ਨਹੀਂ ਨਹੀਂ, ਉਹਨਾਂ ਨੇ ਆਪ ਗੱਡੀ ਰੋਕੀ ਜੀ।
ਗੱਡੀ 'ਚ ਕਿੰਨੇ ਜਾਣੇ ਸੀਗੇ ਜੀ?
ਦੋ ਬੁੜੀਆਂ ਸੀ, ਇੱਕ ਬੰਦਾ ਡਰਾਈਵਰ ਸੀਗਾ।
ਅੱਛਾ ਜੀ, ਤੁਹਾਨੂੰ ਕੀ ਕਹਿੰਦੇ ਜੀ ਉਹ?
ਹਾਂਜੀ, ਹੋਰ ਕੋਈ ਨਹੀਂ। ਮੈਨੂੰ ਪੁੱਛਦੇ, ਕਹਿੰਦੇ ਤੁਸੀਂ ਕਿੱਥੇ ਜਾਣਾ? ਮੈਂ ਕਿਹਾ ਜੀ ਮੈਂ ਨਾਲਾਗੜ੍ਹ ਜਾਣਾ ਹੈ।
ਅੱਛਾ ਜੀ,
ਕਹਿੰਦੀ ਅਸੀਂ ਵੀ ਉੱਥੇ ਜਾਣਾ, ਤੁਸੀਂ ਬੈਠੋ।
ਅੱਛਾ ਜੀ।
ਮੈਂ ਕਦੇ ਨਹੀਂ ਇੱਦਾਂ ਗੱਡੀ 'ਚ ਬੈਠੀ ਕਦੇ ਨਾ ਕਿਸੇ ਦੇ ਪਿੱਛੋਂ।
ਫਿਰ ਅੱਜ ਕਿੱਦਾਂ ਬਹਿ ਗਏ ਤੁਸੀਂ?
ਆ ਮੈਨੂੰ ਪਤਾ ਬਾਰਿਸ਼, ਮੈਂ ਕਿਹਾ ਉੱਥੇ ਰਿਸ਼ਤੇਦਾਰ ਆ ਸਾਡੇ ਕੋਈ ਉੱਥੇ, ਮੈਂ ਵੀ ਨਾਲ ਚੱਲ ਜਾਂਦੀ ਇਹਨਾਂ ਦੇ।
ਬਾਰਿਸ਼ ਕਰਕੇ, ਮੀਂਹ ਕਰਕੇ? ਹੂੰ
ਜਦੋਂ ਮੈਂ ਗਾਹਾਂ ਉੱਥੇ ਤੱਕ ਆਈ, ਮੈਨੂੰ ਓਪਰੇ ਜਿਹੇ ਲੱਗੇ ਬੰਦੇ, ਮੈਂ ਕਿਹਾ ਇਹ ਜਾਣਦੀ ਨਹੀਂ ਮੈਂ ਇਹਨਾਂ ਨੂੰ। ਤੇ ਮੈਂ ਉੱਥੇ ਵੀ ਉਤਰਨ ਵੀ ਲੱਗੀ, ਕਹਿੰਦੀ ਅਸੀਂ ਉੱਧਰ ਨੂੰ, ਜਦੋਂ ਗੱਡੀ ਇੱਧਰ ਨੂੰ ਮੋੜੀ, ਮੈਂ ਕਹਿਣਾ ਉੱਧਰ ਨੂੰ ਜਾਣਾ, ਨਾਲਾਗੜ੍ਹ ਨੂੰ, ਰੋਪੜ ਨੂੰ ਜਾਣਾ ਹੈ, ਤਾਂ ਮੈਂ ਬੈਠੀ ਰਹੀ।
ਹੂੰ
ਉੱਥੇ ਆ ਕੇ ਬੁੜੀ ਕਹਿਣ ਲੱਗੀ ਮੈਨੂੰ ਉਲਟੀ ਆਉਂਦੀ, ਕਹਿੰਦੀ ਸਾਈਡ ਤੇ ਹੋਈ ਮਰ ਜਾ, ਤੁਸੀਂ ਇੱਧਰ ਗੱਭੇ ਆ ਜਾਓ, ਕਹਿੰਦੀ ਮੈਂ ਇੱਧਰ ਬਹਿਣਾ ਆ। ਬਸ ਉੱਥੇ ਜੀ ਮੈਨੂੰ ਪਤਾ ਨਹੀਂ ਲੱਗਾ ਫਿਰ।
ਤੁਹਾਨੂੰ ਕੁਛ ਨਹੀਂ ਪਤਾ ਲੱਗਾ ਕਿਹੜੇ ਵੇਲੇ ਬਾਲੀ ਲਈ, ਕਿਹੜੇ ਵੇਲੇ ਚੱਲੇ?
ਹਾਂਜੀ ਹਾਂਜੀ ਹਾਂਜੀ, ਨਹੀਂ ਪਤਾ ਲੱਗਾ ਮੈਨੂੰ, ਉੱਥੇ ਲਾ ਤਾ ਉਹਨਾਂ।
ਘਬਰਾ ਗਏ ਤੁਸੀਂ?
ਮੈਂ ਨਹੀਂ ਘਬਰਾਈ ਨਹੀਂ ਜੀ ਨਾ।
ਹੂੰ
ਮੈਨੂੰ ਮੈਂ ਜੀ ਇੱਥੋਂ ਭਾਜੀ ਨੂੰ ਪੁੱਛ ਕੇ ਗਈ ਆ, ਮੈਂ ਕਿਹਾ ਭਾਜੀ ਰੋਪੜ ਨੂੰ ਬੱਸ ਕਿੱਥੋਂ ਜਾਣੀ ਆ?
ਤੇ ਫਿਰ ਪਤਾ ਕਿੱਦਾਂ ਨਹੀਂ ਲੱਗਾ ਕਿ ਬਾਲੀ ਲਾ ਲਈ? ਹੂੰ
ਮੈਂ ਕਹਿੰਦੀ ਇੱਥੋਂ ਜਾਣੀ ਹੈ ਜੀ ਬੱਸ, ਕਹਿੰਦੀ ਤੁਸੀਂ ਉੱਥੇ ਖੜ ਜਾਓ।
ਨਹੀਂ, ਤੁਹਾਨੂੰ ਬੱਸ ਅੱਡੇ ਤੋਂ ਚੜਾਇਆ ਕਿ ਇੱਥੋਂ ਚੜਾਇਆ?
ਉੱਥੋਂ ਬੱਸ ਅੱਡੇ ਤੋਂ ਬਾਹਰੋਂ ਬਾਹਰ ਜੀ, ਦੁਕਾਨ ਕੋਲ ਤੋਂ ਬਾਹਰੋਂ ਬਾਹਰ।
ਫਿਰ ਇਹਨਾਂ ਨੂੰ ਕਦੋਂ ਪੁੱਛ ਕੇ ਗਏ?
ਬੱਸ ਅੱਡੇ ਚੜਾਇਆ।
ਭਾਜੀ ਬੱਸ ਅੱਡੇ ਤੋਂ ਇਹਨਾਂ ਨੂੰ ਬਿਠਾ ਲਿਆ, ਉੱਥੋਂ ਇਹਨਾਂ ਨੂੰ ਬਾਈਪਾਸ 'ਤੇ ਜਿੱਦਾਂ ਦੋ ਲੇਡੀ ਦੱਸਦੇ, ਇੱਕ ਮਤਲਬ ਬੰਦਾ ਆ ਨਾਲ ਕਾਰ ਦੇ ਵਿੱਚ, ਇਹਨਾਂ ਨੂੰ ਲੈ ਕੇ ਉਹ ਬਾਈਪਾਸ 'ਤੇ ਉੱਥੇ ਲਾਤਾ ਉਹਨਾਂ ਨੂੰ। ਇਹਨਾਂ ਨੂੰ ਫਿਰ ਵੀ ਹੋਸ਼ ਨਹੀਂ ਸੀ ਕਿ ਮੇਰੀ ਬਾਲੀ ਇਹ ਹੈਗੀ ਜਾਂ ਚੈਨੀ।
ਮੈਂ ਉਹੀ ਕਹਿਣਾ ਕਿ ਇਹਨਾਂ ਨੂੰ ਥੋੜਾ Hypnotized ਕਰ ਦਿੱਤਾ,
ਹਾਂਜੀ, ਨਹੀਂ ਪਤਾ ਨਹੀਂ ਸੀ। ਨਾ ਨਾ, ਫਿਰ ਮੇਰੇ ਕੋਲ ਆਏ ਇਹ, ਇੱਥੇ ਖੜੇ ਸੀਗੇ। ਮੈਂ ਕਿ ਪੁੱਛ ਲਿਆ, ਮੈਂ ਕਿਹਾ ਕਿੱਥੇ? ਇਹਨਾਂ ਨੇ ਪੁੱਛਿਆ ਮੈਨੂੰ, ਭਾਜੀ ਮੈਂ ਰੋਪੜ ਜਾਣਾ ਆ। ਮੈਂ ਕਿਹਾ ਆਂਟੀ ਇੱਧਰੋਂ ਬੱਸ ਨਹੀਂ ਰੁਕਦੀ, ਤੁਸੀਂ ਉਹ ਖੁੰਝੇ ਖੜ੍ਹ ਜਾਓ, ਉੱਥੇ ਹੱਥ ਦੇ ਦਿਓ, ਰੁਕ ਜਾਣੀ ਆ। ਜਦ ਇਹ ਉਹ ਖੁੰਝੇ ਚਲੇ ਗਏ, ਜਦ ਵੀ ਇਹਨਾਂ ਨੂੰ ਹੋਸ਼ ਨਹੀਂ ਸੀ, ਪਤਾ ਨਹੀਂ ਸੀਗਾ ਵੀ ਬਾਲੀ ਲਾਈ ਹੋ ਆ। ਪਰ ਜਦ ਉੱਥੇ ਜਦ ਇਹ ਰੋਣ ਲੱਗ ਪਏ ਨਾ, ਬਾਲੀ ਨੂੰ ਹੱਥ ਮਾਰਿਆ ਇਹਨਾਂ ਨੇ, ਫਿਰ ਦੇਖਣ ਲੱਗ ਪਏ ਵੀ ਮੇਰੀ ਚੈਨੀ ਵੀ ਹੈ ਨਹੀਂ। ਇੱਕ ਬਾਲੀ ਤਾਂ ਚਲੋ ਗਿਰ ਜੂਗੀ, ਲੇਕਿਨ ਚੈਨੀ ਕਿੱਦਾਂ, ਦੋ ਚੀਜ਼ਾਂ ਇੱਕ ਇਕੱਠੀ ਗਿਰ ਨਹੀਂ ਸਕਦੀ। ਫਿਰ ਇਹਨਾਂ ਨੂੰ ਹੋਸ਼ ਆਈ, ਫਿਰ ਇਹਨਾਂ ਨੇ ਆਪਣੇ ਮੁੰਡੇ ਨੂੰ ਫੋਨ ਕੀਤਾ ਇਹਨਾਂ ਨੂੰ, ਤੇ ਇਹ ਮੁੰਡਾ ਫਿਰ ਉੱਧਰੋਂ ਆਏ ਤਾਂ ਇਹ ਗੱਲ ਲੱਗ ਕੇ ਰੋਣ ਲੱਗ ਪਏ। ਫਿਰ ਮੈਨੂੰ ਮੈਂ ਇੱਥੇ ਬੈਠਾ ਸੀਗਾ ਉੱਪਰ, ਮੈਂ ਭੱਜ ਕੇ ਗਿਆ, ਪੁੱਛਿਆ, ਮੈਂ ਕਿਹਾ ਜੀ ਕੀ ਹੋ ਗਿਆ? ਕਹਿੰਦੇ ਇੱਦਾਂ ਇੱਦਾਂ ਹੋ ਗਈ ਗੱਲਬਾਤ। ਫਿਰ ਮੈਨੂੰ ਪਤਾ ਲੱਗਾ, ਫਿਰ ਮੈਂ ਜਾ ਕੇ ਤੁਹਾਨੂੰ ਫੋਨ ਲਾਇਆ ਜੀ ਵੀ ਆਓ, ਇਹਨਾਂ ਦਾ ਮਤਲਬ ਹੋਸ਼ ਹੀ ਹੈ ਨਹੀਂ।
ਕੋਈ ਮਦਦ ਹੋ ਸਕੇ। ਹਾਂਜੀ, ਵੀਡੀਓ ਪੈ ਸਕੇ
ਹਾਂਜੀ ਹਾਂਜੀ, ਜਿੰਨੀ ਮਦਦ ਹੋ ਸਕੇ ਆਪਾਂ ਨੂੰ ਤੁਹਾਨੂੰ ਪਤਾ ਹਰ ਵੇਲੇ ਭਾਜੀ ਜਿੰਨਾ ਕੁ ਹੋ ਸਕੇ ਹਰ ਲਈ ਕਰੀਦਾ ਹੀ ਆ।
ਜੀ। ਮਤਲਬ ਗੱਡੀ ਪਛਾਣ ਸਕਦੇ ਤੁਸੀਂ?
ਹਾਂਜੀ, ਚਿੱਟੇ ਰੰਗ ਦੀ ਜੀ।
ਗੱਡੀ ਕਿਹੜੇ ਰੰਗ ਦੀ ਸੀਗੀ? ਕੋਈ ਪਤਾ ਗੱਡੀ ਦਾ ਮਾਡਲ ਕਿਹੜਾ ਸੀ? ਮਤਲਬ
ਮੈਂ ਮਾਡਲ ਨਹੀਂ ਦੇਖਿਆ, ਚਿੱਟੇ ਰੰਗ ਦੀ ਗੱਡੀ ਹੈ ਜੀ।
ਕਿਹੜੀ ਕੰਪਨੀ ਦੀ, ਇਹ ਵੀ ਨਹੀਂ ਦੇਖੀ?
ਨਹੀਂ ਜੀ।
ਕੋਈ ਨੰਬਰ ਨੋਟ ਕੀਤਾ ਤੁਸੀਂ?
ਨਹੀਂ ਨਹੀਂ ਜੀ।
ਨਹੀਂ ਨਹੀਂ, ਨੰਬਰ ਭਾਈ ਅਨਪੜ੍ਹ, ਨਹੀਂ ਨੰਬਰ ਵੀ ਨੋਟ ਕੀਤਾ।
ਇਹ ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ 9:45 ਵਜੇ ਦੀ ਬਾਈ।
ਸਵੇਰੇ।
ਹਾਂਜੀ,
9, 9:30 ਤੋਂ ਬਾਅਦ, ਮਤਲਬ 9:45
ਯਾਨੀ 9:30 ਵਜੇ ਛੱਡ ਕੇ ਗਏ ਆ ਉੱਥੇ ਬੱਸ ਅੱਡੇ, ਯਾਨੀ 9:45 ਵਜੇ ਦੀ ਹੈਗਾ ਦੂਜੀ।
ਅੱਛਾ, ਫਿਰ ਤੁਸੀਂ ਹੁਣ ਤੁਸੀਂ ਫਿਰ ਕੈਮਰੇ ਵਗੈਰਾ ਚੈੱਕ ਕਰ ਲਏ?
ਕੈਮਰੇ ਹੁਣ ਭਾਈ ਦੇ ਦੇ ਕਰਕੇ ਉਹਨਾਂ ਨੂੰ ਪੁੱਛ ਕੇ।
ਹਜੇ ਚੈੱਕ ਕਰਨੇ ਭਾਜੀ।
police ਨੂੰ ਕਾਲ ਕੀਤੀ, ਇਨਫੋਰਮ ਕਰਦੇ 112 ਤੇ ਕਰ ਦੇਣੀ
ਨਹੀਂ ਨਹੀਂ ਭਾਈ, ਨਹੀਂ ਕੋਲ
ਤੁਹਾਨੂੰ ਕੀਤੀ ਹਜੇ ਪਹਿਲਾਂ ਕਾਲ ਸਭ ਤੋਂ ਪਹਿਲਾਂ, ਮੈਂ ਕਿਹਾ ਤੁਸੀਂ ਆ ਕੇ ਦੇਖੋ ਜੀ, ਜੇ ਤੁਹਾਡੇ ਥਰੂ ਜੇ police ਨੂੰ ਰਿਪੋਰਟ ਕਰਨੀ ਹੈ ਉਸ ਹਿਸਾਬ ਨਾਲ ਅਸੀਂ ਪਤਾ ਲੱਗ ਜੂਗਾ ਵੀ ਕਿੱਦਾਂ ਹੈ ਨਾ, ਤਾਂ ਕਰਕੇ ਤੁਹਾਨੂੰ ਪਹਿਲਾਂ ਕਾਲ ਕੀਤੀ ਆ ਜੀ।
ਨਹੀਂ।
police ਕੋਲ ਜਾਣਾ ਹੈ ਹਜੇ ਜੀ।
ਜੀ। ਅਸੀਂ ਆਪਣੇ ਕੋਲੋਂ police ਨੂੰ ਇਨਫੋਰਮ ਕਰ ਦਿੰਦੇ। ਤਸਵੀਰਾਂ ਤੁਹਾਡੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ। ਅਸੀਂ police ਨੂੰ ਇਨਫੋਰਮ ਕਰ ਦਿੱਤਾ ਸੀ, SHO Mahinder Singh ਉਹਨਾਂ ਨੂੰ ਇਨਫੋਰਮ ਕਰ ਦਿੱਤਾ ਔਰ ਹੁਣ ਮੌਕੇ ਤੇ ASI Balwinder Singh ਪਹੁੰਚੇ ਨੇ। ਔਰ ਦੱਸ ਦਈਏ, ਇਹਨਾਂ ਮਾਤਾ ਜੀ ਦਾ ਨਾਮ ਬਲਵਿੰਦਰ ਕੌਰ ਹੈ, ਨਵੀਂ ਆਬਾਦੀ ਦੇ ਰਹਿਣ ਵਾਲੇ ਆ। ਤੇ ਜੀ ਮਾਤਾ ਜੀ, ਕਿਵੇਂ ਮਾਤਾ ਜੀ ਦਾ ਖਿੱਚ ਕੇ ਲਾਈ, ਚੈਨੀ ਲਾਈ ਦੀ ਕਿ ਕੱਟੀ ਆ?
ਨਹੀਂ ਜੀ, ਪਤਾ ਹੀ ਨਹੀਂ ਲੱਗਾ ਜੀ ਮੈਨੂੰ, ਪਤਾ ਹੀ ਨਹੀਂ
ਆ ਕੱਟੀ ਹੋ ਬਾਈ, ਆ ਦੇਖੋ ਗਲ ਦੇ ਨਾਲ ਲੱਗੀ ਹੋਈ ਸੀ, ਕੱਟੀ ਹੋ ਆ।
ਕੱਟੀ ਹੋਇਆ।
ਲੱਗਾ ਮੈਨੂੰ। ਹਾਂਜੀ, ਉਹ ਕਹਿੰਦੇ ਸਾਈਡ ਤੇ ਹੋ ਜਾ, ਮੈਨੂੰ ਉਲਟੀ
ਕੱਟੀ ਉਹ ਵੀ ਗਲ ਨਾਲ ਦੇਖੀ ਉਹਨੀ ਲਾਈ ਉਹ।
ਇੱਕ ਵਾਲੀ ਹੈਗੀ ਜੀ, ਇੱਕ ਲਾਤੀ
ਆਉਂਦੀ ਆ।
ਅੱਛਾ, ਇੱਕ ਵਾਲੀ ਹੈਗੀ, ਇੱਕ ਲਾਤੀ ਆ।
ਹਾਂਜੀ, ਆਹ ਹੈਗੀ ਆ ਜੀ।
ਇਹਦੇ
ਆਹ ਹੈਗੀ।
ਹਾਂਜੀ, ਆਹ ਹੈਗੀ ਆ ਜੀ।
ਨਾਲ ਦੀ ਵਾਲੀ ਸੀ ਜੀ।
ਇੱਧਰ ਤਾਕੀ ਸਾਈਡ ਬੈਠੀ ਸੀਗੀ ਮੈਂ, ਉਹ ਕਹਿੰਦੀ ਮੈਨੂੰ ਉਲਟੀ ਆਉਂਦੀ, ਮੈਨੂੰ ਗੱਭੇ ਨੂੰ ਇੱਧਰ ਨੂੰ ਸਾਈਡ ਤੇ ਹੋ ਜਾਂਦਾ।
ਅੱਛਾ, ਠੀਕ ਹੈ। ਤੁਸੀਂ ਮਤਲਬ ਖੱਬੇ ਪਾਸੇ ਬੈਠੇ ਤਾਂ ਇਸ ਕੰਨ ਦੀ ਲਾ ਲਈ, ਸੱਜੇ ਕੰਨ ਦੀ ਲਾ ਲਈ।
ਹਾਂਜੀ, ਤਾਕੀ ਵਾਲੀ ਸਾਈਡ ਬੈਠੀ ਸੀਗੀ। ਹਾਂਜੀ, ਉਹ ਕਹਿੰਦੀ ਮੈਨੂੰ ਉਲਟੀ ਆਉਂਦੀ, ਮੈਨੂੰ ਇੱਧਰ ਨੂੰ ਹੋ ਲੈਣ ਦਿਓ, ਤੁਸੀਂ ਇੱਥੇ ਨੂੰ ਹੋ ਜਾਓ।
ਮਤਲਬ ਕਿੰਨੀ ਕੁ ਉਮਰ ਦੀਆਂ ਹੋਣਗੀਆਂ ਲੇਡੀਜ਼ ਉਹ ਔਰਤਾਂ?
ਉਹ ਔਰਤ ਇੱਕ ਤਾਂ ਬੁੜੀ ਚੰਗੀ ਸਿਆਣੀ ਆ ਜੀ, ਇੱਕ ਹੈਗੀ ਆ ਜਿੱਦਾਂ ਵਹੁਟੀ ਜਿਹੀ ਲੱਗਦੀ ਸੀ, ਬਹੁਤੀ ਬਹੁਤੀ ਉਮਰ ਨਹੀਂ ਜੀ ਹੈਗੀ।
ਉਹ ਕਹਿੰਦੇ ਬੁੜੀ ਸਿਆਣੀ ਪਰ ਸਿਆਣੇ ਕੰਮ ਨਹੀਂ ਉਹਦੇ।
ਹਾਂਜੀ, ਬੁੜੀ ਸਿਆਣੀ ਆ ਜੀ, ਨਾਲ ਉਹ ਜਿਹੜੀ ਹੈਗੀ ਉਹ।
ਸਿਆਣੀ ਹੈਗੇ, ਸਿਆਣੇ ਕੰਮ ਨਹੀਂ ਉਹਦੇ।
ਨਹੀਂ ਜੀ।
ਤੇ ਪੰਜਾਬੀ ਬੋਲਦੀਆਂ ਸੀਗੀਆਂ?
ਹਾਂਜੀ, ਪੰਜਾਬੀ ਬੋਲਦੇ ਸੀ।
ਕੋਈ ਭਾਸ਼ਾ ਜਿੱਦਾਂ ਦੁਆਬੇ ਦੀ, ਮਾਝੇ ਦੀ ਕਿ ਮਾਲਵੇ ਦੀ?
ਨਹੀਂ ਨਹੀਂ, ਇੱਧਰਲੀ ਪੰਜਾਬੀ ਬੋਲਦੇ ਸੀਗੇ ਜੀ।
ਆਪਣੇ ਦੁਆਬੇ ਏਰੀਆ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਗੱਡੀ ਚਲਾਉਂਦਾ ਸੀ ਉਹਦੀ ਉਮਰ ਕਿੰਨੀ ਕੁ ਸੀਗੀ?
ਹੈਲੋ,
ਉਹਦੀ ਉਮਰ ਹੋਣੀ ਆ ਮੈਨੂੰ ਲੱਗਦਾ 35-36 ਸਾਲ ਦਾ ਹੋਣਾ ਜੀ ਮੁੰਡਾ।
ਮਤਲਬ
ਐਨਕਾਂ ਲੱਗੀਆਂ ਉਹਦੇ ਜੀ।
ਉਹ ਸਿੱਖ ਸੀਗਾ ਕਿ ਮੋਨਾ?
ਮੋਨਾ ਮੋਨਾ
ਨਹੀਂ, ਮੋਨਾ ਜੀ, ਐਨਕਾਂ ਲਵਾਈਆਂ ਲੱਗੀਆਂ ਜੀ ਉਹਦੇ, ਐਨਕਾਂ ਲਾ ਕੇ ਹੋਰ ਕੋਈ ਨਾਲ ਨਹੀਂ।
ਮਤਲਬ ਸਾਰੇ ਮੈਚਿਓਰ ਹੀ ਆ, ਕੋਈ ਆਪਾਂ ਇਹ ਨਹੀਂ ਨਸ਼ੇੜੀ ਨਸ਼ੂੜੀ ਨਹੀਂ ਸੀ ਲੱਗਦੀ,
ਹਾਂਜੀ। ਨਹੀਂ ਨਹੀਂ, ਕੋਈ ਨਹੀਂ ਸੀਗੇ।
ਨਹੀਂ, ਇਹ ਵਾਰਦਾਤ ਨੂੰ ਅੰਜਾਮ ਪਹਿਲਾਂ ਵੀ ਮੈਨੂੰ ਲੱਗਦਾ ਇਹ ਵਾਰਦਾਤ ਨੂੰ ਕਈ ਵਾਰ ਅੰਜਾਮ ਦਿੰਦੇ।
ਕੋਈ ਗਰੋਹ ਹੀ ਲੱਗਦਾ।
ਪਹਿਲਾਂ ਵੀ ਇਹ ਘਟਨਾ ਸੁਣੀ ਸੀ, ਕਾਰ ਦੇ ਵਿੱਚ ਬਿਠਾਲ ਕੇ ਲੈ ਜਾਂਦੇ, ਸੁੰਨ ਕਰ ਦਿੰਦੇ ਬੰਦੇ ਨੂੰ, ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਰਿਹਾ। ਮੈਂ ਇੱਦਾਂ ਹੀ ਕਹਿੰਦੇ ਵੀ ਫਲਾਨੀ ਜਗ੍ਹਾ ਜਾਣਾ, ਪੁੱਛ ਕੇ ਬਿਠਾ ਲੈਂਦੇ ਆ ਨਾਲ ਕਈ ਵਾਰ ਇੱਦਾਂ।
ਜਿੱਥੇ ਬੰਦੇ ਨੇ ਜਾਣਾ ਕਹਿੰਦੇ ਅਸੀਂ ਵੀ ਉੱਥੇ ਹੀ ਜਾਣਾ।
ਹਾਂਜੀ, ਉੱਥੇ ਹੀ ਕਹਿ ਦਿੰਦੇ ਵੀ ਜਿੱਦਾਂ ਮਾਤਾ ਨੇ ਕਹਿਤਾ ਵੀ ਮੈਂ ਨਾਲਾਗੜ੍ਹ ਜਾਣਾ ਹੈ, ਤੇ ਇਹਨੇ ਵੀ ਕਹਿਤਾ ਵੀ ਮੈਂ ਨਾਲਾਗੜ੍ਹ ਜਾਣਾ ਹੈ ਜੀ, ਆ ਜਾਓ ਉੱਥੇ ਛੱਡ ਦਿੰਦੇ ਆ।
ਜੇ ਮਾਤਾ ਕਹਿੰਦੀ ਗੜ੍ਹ ਸ਼ੰਕਰ ਜਾਣਾ, ਫਿਰ ਉਹਨੇ ਵੀ ਗੜ੍ਹ ਸ਼ੰਕਰ।
ਉਹਨੇ ਵੀ ਗੜ੍ਹਸ਼ੰਕਰ ਕਹਿ ਦੇਣਾ ਸੀ ਜੀ, ਜਿੱਥੇ ਨੂੰ ਤੁਸੀਂ ਕਹਿ ਦਿਓ ਉਹੀ ਉਹਨਾਂ ਨੇ ਪੁੱਛ ਲੈਣਾ ਪਹਿਲਾਂ, ਉਹੀ ਕਹਿ ਦੇਣਾ, ਇੱਦਾਂ ਬਿਠਾਲਦੇ ਜੀ ਇਹਨਾਂ ਨੂੰ।
ਪੈਸੇ ਵਗੈਰਾ ਚੈੱਕ ਕਰ ਲਏ, ਪੈਸੇ ਹੈਗੇ?
ਨਹੀਂ ਨਹੀਂ, ਪੈਸੇ ਤਾਂ ਮੇਰੇ ਆ ਬਾਹਰੇ ਬਟੂਏ 'ਚ ਸੀਗੇ ਜੀ, ਪੈਸੇ ਪੂਸੇ ਨਹੀਂ ਮੇਰੇ।
ਫਿਰ ਤੁਸੀਂ ਉਹਨਾਂ ਨੂੰ ਆਪ ਕਿਹਾ ਕਿ ਮੈਨੂੰ ਲਾ ਦਿਓ ਕਿ?
ਨਹੀਂ ਨਹੀਂ, ਉਹ ਕਹਿੰਦੇ ਅਸੀਂ ਮੰਮੀ ਆਪਣੀ ਚੱਕਣੀ ਇੱਥੋਂ, ਕਿ ਤੁਸੀਂ ਇੱਥੇ ਕੁ ਉਤਰ ਜਾਓ ਕਹਿੰਦੀ।
ਅੱਛਾ, ਆਪ ਹੀ ਲਾ ਵੀ ਦਿੱਤਾ।
ਹਾਂਜੀ
ਆਪ ਹੀ ਲਾਤਾ ਜੀ ਕੰਮ ਕਰਕੇ।
ਆਪੇ ਲਾਇਆ ਉਹਨੇ।
ਹਾਂਜੀ।
ਹਾਂਜੀ
ਫਿਰ ਮੈਨੂੰ ਉੱਥੇ ਪਰੇ ਕਰਕੇ ਦਰਖਤ ਕੋਲ ਨੂੰ ਮੈਂ ਉੱਥੇ ਜਾ ਕੇ ਖੜ੍ਹ ਗਈ। ਮੈਂ 5 ਮਿੰਟ ਖੜੀ ਰਹੀ ਜੀ ਉੱਥੇ, ਮੁੜ ਕੇ ਵਾਪਸ ਨਹੀਂ ਆਏ ਉਹ।
ਹੂੰ
ਫਿਰ ਮੈਂ ਤੁਰੇ ਭਾਜੀ ਨੂੰ ਪੁੱਛਿਆ ਕਿ ਮੈਂ ਕਿਹਾ ਰੋਪੜ ਨੂੰ ਬੱਸ ਜਾ ਕਿੱਥੋਂ ਜਾਣੀ ਹੈ?
ਅੱਛਾ, ਇਹਨਾਂ ਨੂੰ ਕਹਿੰਦੇ ਸੀ ਬੀਬੀ ਨੂੰ ਲੈਣ ਜਾਣਾ, ਤੁਸੀਂ ਉਤਰੋ।
ਹਾਂਜੀ।
ਹਾਂਜੀ
ਫਿਰ ਮੈਂ ਭਾਜੀ ਕੋਲ ਪੁੱਛ ਕੇ ਮੈਂ ਉੱਥੇ ਖੜ੍ਹ ਗਈ। ਮੈਂ ਚੁੰਨੀ ਪਿੱਛੇ ਨੂੰ ਹਟੀ ਸੀਗੀ, ਮੈਂ ਚੁੰਨੀ ਕਰਨ ਲੱਗੀ ਇੱਦਾਂ, ਫਿਰ ਦੇਖਾਂ ਮੇਰੇ ਵਾਲੀ ਹੈ ਨਹੀਂ।
ਇਹ ਹੋਸ਼ 'ਚ ਨਹੀਂ ਸੀ, ਮਤਲਬ ਇਹਦਾ ਮਤਲਬ
ਹਾਂਜੀ, ਇੱਧਰੋਂ ਮੇਰੇ ਕੋਲ ਪੁੱਛ ਕੇ ਗਏ ਜਦ ਵੀ ਹੋਸ਼ 'ਚ ਨਹੀਂ ਸੀਗੇ।
ਹੋਸ਼ ਨਹੀਂ ਹੋਣੇ ਬਾਈ ਥੋੜ੍ਹਾ ਜਿਹਾ।
ਉਨੀ ਦੇਰ ਹੋਸ਼ 'ਚ ਨਹੀਂ ਹੋਣੀ ਨਾ,
ਹਾਂਜੀ ਹਾਂਜੀ। ਇਹ ਜਦੋਂ ਫੋਨ ਕੀਤਾ ਉਦੋਂ ਵੀ ਜਾਣੀ ਬੌਂਦਲੇ ਹੋਏ ਸੀ ਜ਼ਿਆਦਾ ਹੀ।
ਕਨਫਿਊਜ਼ ਹੋ ਜਾਂਦਾ ਨਾ ਬੰਦਾ।
ਹਾਂਜੀ ਹਾਂਜੀ।
ਅੱਛਾ ਮਾਤਾ ਜੀ, ਹੁਣ ਤੁਸੀਂ ਠੀਕ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ।
ਕੋਈ ਡਾਕਟਰ ਕੋਲ ਜਾਣ ਦੀ ਤਾਂ ਨਹੀਂ ਲੋੜ, ਕੋਈ ਦਵਾ ਦਾਰੂ ਦੀ?
ਨਹੀਂ ਜੀ ਨਹੀਂ, ਮੈਂ ਉੱਥੇ ਕਿੰਨਾ ਚਿਰ ਖੜੀ ਰਹੀ, ਮੈਂ ਬੈਠੀ ਵੀ ਹੈ ਨਹੀਂ, ਖੜੀ ਰਹੀ ਉੱਥੇ। ਮੈਂ ਮੁੰਡੇ ਨੂੰ ਫੋਨ ਕੀਤਾ ਆਪਣੇ, ਮੈਂ ਕਿਹਾ ਮੇਰੇ ਨਾਲ ਇੱਦਾਂ ਦਾ ਗੱਲ ਹੋ ਗਈ। ਜਦੋਂ ਮੈਂ ਚੈਨੀ ਦੇਖਾਂ, ਮੈਂ ਚੈਨੀ ਵੀ ਹੈ ਨਹੀਂ।
ਮਤਲਬ Hypnotize ਕਹਿੰਦੇ ਇੱਕ ਸਟੇਟ ਆਫ ਮਾਈਂਡ 'ਚ ਜ਼ਿਆਦਾ ਰਿਲੈਕਸ ਕਰ ਦਿੰਦੇ ਬੰਦੇ ਨੂੰ, ਬੰਦੇ ਦਾ ਫੋਕਸ ਟੁੱਟ ਜਾਂਦਾ। ਉਹ ਟਾਈਮ ਪੀਰੀਅਡ ਲਈ ਹੁੰਦਾ, ਕੁਝ ਥੋੜ੍ਹੇ ਸਮੇਂ ਲਈ ਹੁੰਦਾ, ਲੇਕਿਨ ਫਿਰ ਵੀ ਜਿਹੜੇ ਸ਼ਾਤਰ ਬੰਦੇ, ਕੀ ਪਤਾ ਕਿਸ ਲੈਵਲ ਦਾ hypnotized ਕੀਤਾ, ਪਰ ਫਿਰ ਵੀ ਰੱਬ ਦਾ ਸ਼ੁਕਰ ਕਰੀਏ ਮਾਤਾ ਜੀ ਠੀਕ ਆ ਕਿ ਇਹਨਾਂ ਨਾਲ ਇਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਕੀਤਾ।
ਹਾਂ, ਬਚਾ ਆਇਆ ਸੀ।
ਭਾਜੀ, ਇਹੋ ਜਿਹੀ ਵਾਰਦਾਤਾਂ ਆਪਣੇ ਨਵੇਂ ਸ਼ਹਿਰ 'ਚ ਵੱਧ ਰਹੀ ਹੈ, ਬਹੁਤ ਹੀ ਜ਼ਿਆਦਾ ਕ੍ਰਾਈਮ ਹੋ ਰਿਹਾ ਹੈ ਜੀ। ਇਹ ਜਿਹੜਾ ਕ੍ਰਾਈਮ ਹੈ ਕਿਸ ਤਰ੍ਹਾਂ ਰੋਕਿਆ ਜਾਵੇ, ਇਹਦਾ ਕੋਈ ਹੱਲ ਹੋਣਾ ਚਾਹੀਦਾ ਹੈ। police ਨੂੰ ਅਸੀਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਕਿ ਕਿਸੇ ਤਰ੍ਹਾਂ ਆਪਣਾ ਰਾਉਂਡ ਅਪ ਰੱਖਣਾ।
ਦੇਖੋ ਪਤਾ ਕਿ ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਅੰਦਰ ਖੌਫ ਨਹੀਂ ਆ, ਡਰ ਨਹੀਂ ਆ, ਭੈ ਮੁੱਕ ਚੁੱਕਾ।
ਹਾਂਜੀ ਬਿਲਕੁਲ ਹੈ। ਇਹ ਸ਼ੁਕਰ ਹੈ ਕਿ ਮਾਤਾ ਜੀ ਨੂੰ
ਜੇ ਜੇਲ੍ਹ 'ਚ ਵੀ ਜਾਂਦੇ ਆ ਤਾਂ ਛੇਤੀ ਮੁੜ ਜਾਂਦੇ ਆ।
ਇਹਨਾਂ ਨੂੰ ਕੁਝ ਮਾਰਿਆ ਨਹੀਂ, ਉਹਨਾਂ ਨੇ ਦਾਤ ਨਹੀਂ ਮਾਰਿਆ ਕੋਈ, ਇਹਨਾਂ ਦੀ ਜਾਨ ਬਚੇ ਹੋ ਗਈ ਹੈ ਵੀ ਇੰਨਾ ਹੀ ਸ਼ੁਕਰ ਹੈ ਵੀ ਚਲੋ ਸਮਾਨ ਤਾਂ ਲੈ ਗਏ, ਮਾਰਿਆ ਨਹੀਂ ਇਹਨਾਂ ਨੇ ਕੁਝ ਵੀ। ਪਰਮਾਤਮਾ ਦੀ ਇੰਨੀ ਕਿਰਪਾ ਹੈ, ਬਚਾਅ ਹੋ ਗਿਆ ਇਹਨਾਂ ਦਾ ਜੀ।
ਮਤਲਬ ਜੇ ਵਿਰੋਧ ਕਰਦੇ ਫਿਰ ਮਾਰ ਸਕਦੇ ਸੀ, ਕਿਉਂਕਿ hypnotized ਕੀਤਾ ਸੀ ਉਹਨਾਂ।
ਇਹ ਮਾਰ ਸਕਦੇ ਸੀ, ਹਥਿਆਰ ਵੀ ਹੋ ਸਕਦਾ ਇਹਨਾਂ ਦੀ ਗੱਡੀਆਂ ਦਾ।
ਦੇਖੋ ਅੱਖਾਂ 'ਚ ਵੀ ਉਹਨਾਂ ਦੇ ਹੰਝੂ ਨੇ ਮਾਤਾ ਜੀ ਦੇ।
ਤਾਂ ਜਿੰਨੀਆਂ ਵੀ ਸਾਡੀਆਂ ਭੈਣਾਂ, ਬਜ਼ੁਰਗਾਂ, ਮਾਵਾਂ, ਸਾਰਿਆਂ ਨੂੰ ਬੇਨਤੀ ਹੈ ਕਿ ਗਾਂਹ ਤੋਂ ਖਿਆਲ ਰੱਖੋ। ਮਾਤਾ ਜੀ ਦੇ ਨਾਲ ਦੇਖੋ ਕਿੱਡੀ ਵੱਡੀ ਘਟਨਾ ਹੋ ਗਈ ਹੈ। ਆਪਾਂ ਇਹਨੂੰ ਛੋਟੀ ਘਟਨਾ ਨਾ ਸਮਝੀਏ, ਕਿਉਂਕਿ ਬੜਾ ਚਾਅ ਹੁੰਦਾ, ਬੜੀ ਮੁਸ਼ਕਿਲ ਨਾਲ ਬੰਦਾ ਸੋਨਾ ਗਹਿਣਾ ਬਣਾਉਂਦਾ, ਗਹਿਣੇ ਗੱਟੇ ਬਣਾਉਂਦਾ, ਔਰ ਇੱਦਾਂ ਕੋਈ ਲੈ ਜਾਵੇ ਤਾਂ ਕਿੰਨਾ ਦੁੱਖ ਲੱਗਦਾ। ਮਾਤਾ ਜੀ ਦੇ ਮਨ ਨੂੰ ਜਿਹੜੀ ਠੇਸ ਵੱਜੀ ਅਸੀਂ ਉਹ ਸਮਝ ਗਏ। ਮਾਵਾਂ ਤਾਂ ਵੈਸੇ ਹੀ ਬੱਚਿਆਂ ਤੇ ਭਰੋਸਾ ਕਰ ਲੈਂਦੀਆਂ, ਬੜੇ ਭੋਲੇ ਭਾ ਹੁੰਦੇ ਆ, ਔਰ ਮਾਤਾ ਜੀ ਵੈਸੇ ਵੀ ਦੇਖਣ ਨੂੰ ਬੜੇ ਭੋਲੇ ਲੱਗਦੇ ਆ। ਵਿਸ਼ਵਾਸ ਕਰ ਲਿਆ, ਇਹ ਵਿਸ਼ਵਾਸ ਦਾ ਕਤਲ ਹੈ। ਮਾਤਾ ਜੀ ਨੇ ਵਿਸ਼ਵਾਸ ਕਰ ਲਿਆ ਕਿ ਚੱਲ ਬੀਬੀ ਲੱਗਦੀ ਸਿਆਣੀ ਕੋਈ ਔਰਤ ਹੈ, ਵਿੱਚ ਅੰਦਰ ਕਹਿੰਦੇ ਕੋਈ ਵਹੁਟੀ ਬੈਠੀ ਸੀ, ਮਾਤਾ ਜੀ ਲੱਗਿਆ ਕਿ ਚੱਲ ਯਾਰ ਟਰਸਟ ਕਰ ਲੈਂਦੇ ਆ। ਇਹ ਟਰਸਟ ਦਾ ਕਤਲ ਹੈ। ਔਰ ਪਰ ਤੁਹਾਨੂੰ ਸਾਰਿਆਂ ਨੂੰ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ, ਤੁਹਾਨੂੰ ਕੋਈ ਆਪ ਆ ਕੇ ਫੋਰਸਫੁਲੀ ਕਹਿੰਦਾ, ਪਰਪਸਲੀ ਕਹਿੰਦਾ ਆਓ ਜੀ ਕਿੱਥੇ ਜਾਣਾ ਮੈਂ ਛੱਡ ਦਿੰਦਾ, ਨਾ ਬੈਠਿਓ, ਨਾ ਭਰੋਸਾ ਕਰਿਓ, ਨਹੀਂ ਤਾਂ ਇਸ ਤਰੀਕੇ ਇਹ ਜਿਹੜੇ ਮਾੜੇ ਅਨਸਰ ਆ ਤੁਹਾਨੂੰ ਤੁਹਾਡੇ ਨਾਲ ਘਟਨਾ ਨੂੰ ਅੰਜਾਮ ਦੇ ਦਿੰਦੇ ਆ। ਮਾਤਾ ਜੀ hypnotized ਸੀਗੇ, ਜਿੰਨਾ ਕੁ ਮੈਂ ਸਮਝ ਪਾ ਰਿਹਾ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ। ਮਾਤਾ ਜੀ ਨੂੰ hypnotized ਕੀਤਾ ਸੀ, ਨਹੀਂ ਵਿਰੋਧ ਨਹੀਂ ਕੀਤਾ। ਔਰ ਜੇ ਬੰਦੇ ਨੂੰ hypnotized ਉਹ ਨਾ ਕਰਨ ਪਰ ਬੰਦਾ ਵਿਰੋਧ ਕਰ ਦੇਵੇ, ਫਿਰ ਪਤਾ ਨਹੀਂ ਇਹ ਕੀ ਕਰ ਸਕਦੇ, ਕਿਉਂਕਿ ਜਿਨ੍ਹਾਂ ਦੇ ਹੌਸਲੇ ਇੰਨੇ ਖੁੱਲ੍ਹੇ ਹੋਏ ਆ, ਜਿਹੜੇ ਘਟਨਾ ਨੂੰ ਅੰਜਾਮ ਦੇਣ ਲੱਗੇ ਨਹੀਂ ਸੋਚਦੇ, ਉਹਨਾਂ ਦੇ ਇਰਾਦੇ ਵੀ ਜਿਹੜੇ ਆ ਉਹ ਗਲਤ ਹੀ ਹੁੰਦੇ ਆ। ਉਮੀਦ ਕਰਦੇ ਆ ਭਾਜੀ ਹੁਣਾਂ ਦੀ ਪ੍ਰਸ਼ਾਸਨ ਹੈਲਪ ਕਰੇਗਾ। ਔਰ ਦੁਕਾਨਦਾਰ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ, ਬੱਸ ਅੱਡੇ ਦੇ ਨਜ਼ਦੀਕ CCTV ਕੈਮਰੇ ਇਹਨਾਂ ਨੇ ਚੈੱਕ ਕਰਨੇ, ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਵੀ ਉੱਥੇ ਪਹੁੰਚਦੇ ਹਾਂ। CCTV ਕੈਮਰੇ ਜਿਹੜੇ ਆ ਉਹਨਾਂ ਤੋਂ ਨੰਬਰ ਪਲੇਟ ਅਗਰ ਸਾਹਮਣੇ ਆ ਜਾਂਦੀ ਆ, ਗੱਡੀ ਦਾ ਪਤਾ ਲੱਗ ਜਾਂਦਾ ਗੱਡੀ ਕਿਹੜੀ ਹੈ, ਤਾਂ ਆਸਾਨੀ ਹੋ ਸਕਦੀ ਉਹਨਾਂ ਨੂੰ ਫੜਨ ਵਿੱਚ, ਕਿਉਂਕਿ ਜੇ ਇੱਧਰਲੇ ਪਾਸੇ ਕੇ ਟੋਲ ਟੈਕਸ ਤੱਕ ਤਾਂ ਗਏ ਹੋਣਗੇ, ਅੱਗੇ ਜਾਣਗੇ, ਕਿੱਧਰ ਵੀ ਕਿਤੇ ਜਾਣਗੇ ਤਾਂ ਨੰਬਰ
ਕੈਮਰੇ ਵਿੱਚ ਸਰ ਇਹ ਵੀ ਹੁਣ ਦੇਖ ਲਿਓ ਮਾੜਾ ਜਿਹਾ, ਜਿਹਦੇ ਵੀ ਕੈਮਰੇ ਤੁਹਾਡੇ ਲੱਗੇ ਆ ਬੱਸ ਅੱਡੇ ਤੋਂ ਲੈ ਕੇ ਬਾਈਪਾਸ ਤੱਕਰ, ਜਿਹਦੇ ਵੀ ਭਰਾਵਾਂ ਦੇ ਕੋਲ ਕੈਮਰੇ ਲੱਗੇ ਹੋਏ ਜੀ, ਆਪਣੇ ਕੈਮਰੇ 'ਚ ਮਾਤਾ ਦੀ ਤਸਵੀਰ ਦੇਖ ਲਿਓ ਕਿੱਦਾਂ ਕਿੱਥੇ ਬੈਠੀ ਹੈ। ਸਿਰਫ ਔਰ ਸਿਰਫ ਉਹ ਗੱਡੀ ਦਾ ਨੰਬਰ ਇੱਕ ਵਾਰ ਮਿਲਣਾ ਚਾਹੀਦਾ ਜੀ।
ਦੇਖੋ ਬੱਸ ਅੱਡੇ ਦੇ ਮੋਹਰੋਂ ਹੀ ਪਤਾ ਲੱਗ, ਉੱਥੇ ਹੀ ਗੱਡੀ ਪਤਾ ਲੱਗਣੀ ਕੋਈ ਗੱਡੀ ਰੁਕੀ ਹੋਣੀ ਆ, ਅਦਰਵਾਈਜ਼ ਤਾਂ ਗੱਡੀ ਸਪੀਡ 'ਚ ਹੁੰਦੀ ਆ।
ਹਾਂਜੀ ਬਿਲਕੁਲ ਸਰ। ਹਾਂਜੀ ਹਾਂਜੀ
ਦੁਕਾਨਦਾਰਾਂ ਨੇ ਕੈਮਰੇ ਦਾ ਫੋਕਸ, ਹਾਂ
ਨਹੀਂ, ਰੋਕ ਕੇ ਬਿਠਾਈ ਆ, ਰੋਕ ਕੇ ਬਿਠਾਇਆ ਬਾਈ।
ਜੀ, ਜਿੱਥੇ ਮਤਲਬ ਬੱਸ ਅੱਡੇ ਕੋਲ ਆ।
ਉਹ ਭਾਈ ਕੈਮਰੇ ਕਰਾਓ ਬਾਈ ਉਹਨਾਂ ਦੇ ਕਹਿ ਕੇ।
ਮੈਂ ਉਹੀ ਕਹਿੰਦਾ ਬੱਸ ਅੱਡੇ ਆਪਾਂ ਚੱਲਦੇ ਹਾਂ, ਤੁਸੀਂ ਮਾਤਾ ਜੀ ਨੂੰ ਲਿਆਓ, ਆਪਾਂ ਬੱਸ ਅੱਡੇ ਚੱਲਦੇ ਹਾਂ, ਉੱਥੇ ਕੈਮਰੇ ਜਿਹੜੇ ਆ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਤੁਸੀਂ ਵੀ ਸੁਚੇਤ ਰਹੋ, ਸਤਰਕ ਰਹੋ, ਕਿਉਂਕਿ ਜਿਹੜੇ ਮਾੜੇ ਅਨਸਰ ਆ ਇਹ ਪੂਰੀ ਘੋਖ ਰੱਖਦੇ ਆ ਔਰ ਸ਼ਰੀਫ ਬੰਦੇ ਇਹਨਾਂ ਦੇ ਪਹਿਲੇ ਟਾਰਗੇਟ ਹੁੰਦੇ ਆ। ਜਿਵੇਂ ਮਾਤਾ ਜੀ ਗੁੰਮ ਸੁੰਮ ਹੋ ਕੇ ਬੈਠੇ ਆ, ਸਾਡੇ ਆਉਣ ਤੋਂ ਪਹਿਲਾਂ ਬਹੁਤ ਉਦਾਸ ਗੁੰਮ ਸੁੰਮ ਹੋ ਕੇ, ਜਿਵੇਂ ਬੰਦਾ ਬੌਂਦਲ ਨਹੀਂ ਜਾਂਦਾ ਉੱਦਾਂ ਬੈਠੇ ਸੀ। ਹੁਣ ਥੋੜ੍ਹੀ ਜਿਹੀ ਗੱਲ ਕੀਤੀ ਆ, ਰੋਏ ਆ, ਥੋੜ੍ਹਾ ਰਿਲੈਕਸ ਹੋ ਗਏ ਹੋਣੇ। ਜੇ ਨਾ ਰੋਵੇ ਬੰਦਾ ਤਾਂ ਵੀ ਔਖਾ ਹੋ ਜਾਂਦਾ, ਅੰਦਰੋਂ ਵੀ ਬੰਦਾ ਘੁੱਟੀ ਜਾਂਦਾ। ਤਾਂ ਪਰ ਤੁਸੀਂ ਸੁਚੇਤ ਰਹੋ। ਔਰ ਤੁਹਾਡੇ ਬਜ਼ੁਰਗ ਨੇ, ਤਾਂ ਮੇਰੇ ਜਿਹੜੇ ਨੌਜਵਾਨ ਵੀਰ ਭੈਣ ਭਰਾ ਉਹਨਾਂ ਨੂੰ ਬੇਨਤੀ ਹੈ ਕਿ ਬਜ਼ੁਰਗਾਂ ਨੂੰ ਆਪ ਲੈ ਕੇ ਜਾਇਆ ਕਰੋ। ਆਪਾਂ ਬੜੀ ਵਾਰ ਦੇਖਦੇ ਹਾਂ ਕਿ ਹਾਦਸੇ ਹੋ ਜਾਂਦੇ ਆ, ਇੱਕ ਤਾਂ ਗੱਡੀਆਂ ਬਹੁਤ ਤੇਜ਼ ਆਉਂਦੀਆਂ, ਕ੍ਰੋਸਿੰਗ 'ਚ ਬਹੁਤ ਦਿੱਕਤ ਆਉਂਦੀ ਆ, ਦੂਜੀ ਗੱਲ ਅੱਜ ਕੱਲ੍ਹ ਇੱਦਾਂ ਦੀਆਂ ਵਾਰਦਾਤਾਂ ਹੋਣ ਲੱਗ ਪਏ, ਤਾਂ ਬਜ਼ੁਰਗਾਂ ਦੀ ਕੋਸ਼ਿਸ਼ ਕਰੋ ਤੁਸੀਂ ਆਪ ਜ਼ਿਆਦਾ ਕੇਅਰ ਕਰੋ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਰਹੋਗੇ, ਤੰਦਰੁਸਤ ਰਹੋਗੇ। ਬਣੇ ਰਹਿਣਾ ਵੀ nawanshahr ਸ਼ੋਅ ਦੀ ਦੂਸਰੀ ਕੈਮਰਾ ਪਰਸਨ ਪੰਜਾਬ ਤੋਂ ਬੋਲ ਫਿਰ ਤੋਂ ਸਤਿ ਸ਼੍ਰੀ ਅਕਾਲ।